ਲੁਧਿਆਣਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਕਿ ਹਿੰਦੂ ਆਗੂਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ, ਜਿਸ ਤੋਂ ਬਾਅਦ ਹੁਣ ਲੁਧਿਆਣਾ ਹਿੰਦੂ ਆਗੂਆਂ ਤੇ ਹੋਏ ਪਰਚਿਆਂ ਦੇ ਮਾਮਲੇ ਦੇ ਵਿੱਚ ਸ਼ਿਵ ਸੈਨਾ ਦੇ ਵੱਲੋਂ ਵੱਡੀ ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਨੇ ਇਹ ਚੇਤਾਵਨੀ ਪੁਲਿਸ ਨੂੰ ਦਿੱਤੀ ਹੈ। ਸ਼ਿਵ ਸੈਨਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ ਤੇ ਧੱਕਾ ਕਰ ਰਹੀ ਹੈ ਅਤੇ ਉਹਨਾਂ ਕਿਹਾ ਕਿ ਜੇਕਰ ਉਹਨਾਂ ਨੇ ਆਗੂਆਂ ਤੇ ਕੀਤੇ ਪਰਚੇ ਰੱਦ ਨਾ ਕੀਤੇ ਤਾਂ ਫਿਰ ਪੰਜਾਬ ਭਰ ਦੇ ਵਿੱਚ ਵੱਡੇ ਅੰਦੋਲਨ ਕੀਤੇ ਜਾਣਗੇ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦਾ ਜਿਹੜਾ ਕੱਲ੍ਹ ਬੀਤੇ ਦਿਨੀ ਜਿਹੜਾ ਇੱਕ ਪੰਜਾਬ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਸ਼ਰੇਆਮ ਸਾਡੇ ਜਿਹੜਾ ਇਹਨਾਂ ਨੇ ਪਰਚਾ ਕੀਤਾ, ਜੋ ਕਿ ਹੇਟ ਸਪੀਚ ਆ, ਜੋ ਕਿ ਬਿਲਕੁਲ ਹੀ ਬਹੁਤ ਗਲਤ ਹੈ। ਅਸੀਂ ਇਹ ਦੇਖਿਆ ਵੀ ਹੈ, ਅਸੀਂ ਆਪਣੀ ਪ੍ਰੋਫਾਈਲਾਂ ਵੀ ਚੈੱਕ ਕੀਤੀਆਂ, ਸਾਰਾ ਕੀਤਾ, ਜੋ ਕਿ ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਹੇਟ ਸਪੀਚ ਵਗੈਰਾ ਕਦੀ ਦਿੱਤੀ ਨਹੀਂ ਗਈ ਹੈ। ਠੀਕ ਹੈ ਜੀ। ਤੇ ਜਦ ਸਾਡੀ ਸਰਕਾਰ ਤੋਂ ਜਦ ਪੁੱਛਣਾ ਚਾਹੁੰਦੇ ਹਾਂ ਕਿ ਆਹ ਸਾਨੂੰ ਦੱਸਿਆ ਜਾਵੇ ਕਿ ਕਿਹੜੀ ਇੱਦਾਂ ਦੀ ਕੋਈ ਹੇਟ ਸਪੀਚ ਸਾਡੇ ਵੱਲੋਂ, ਸਾਡੇ ਪ੍ਰਵਕਤਾ ਵੱਲੋਂ, ਚੰਦਰਕਾਂਤ ਚੱਡਾ ਜੀ ਵੱਲੋਂ ਦਿੱਤੀ ਗਈ ਹੈ, ਜਿਸ ਦੇ ਆਧਾਰ 'ਤੇ ਤੁਸੀਂ ਉਹਨਾਂ 'ਤੇ ਪਰਚਾ ਕੀਤਾ।
ਅੱਛਾ, ਕੀ ਇਸ ਦੇ ਮਾਮਲੇ ਦੇ ਵਿੱਚ ਤੁਸੀਂ ਕੋਈ ਦਿੱਤਾ ਮੰਗ ਪੱਤਰ ਦਿੱਤਾ ਕੋਈ?
ਬਿਲਕੁਲ ਜੀ, ਅੱਜ ਅਸੀਂ ਜਾਵਾਂਗੇ ਮਾਨਯੋਗ ਸੀਪੀ ਸਾਹਿਬ ਕੋਲ, ਜੁਆਇੰਟ ਸੀਪੀ ਸਾਹਿਬ ਕੋਲ ਇਸ ਬਾਰੇ ਮਿਲਣ ਜਾਵਾਂਗੇ। ਇਸ ਬਾਰੇ ਉਹਨਾਂ ਨੂੰ ਪੁੱਛਿਆ ਜਾਊਗਾ ਕਿ ਹਾਂਜੀ, ਕਿਹੜੀ ਉਹਨਾਂ ਨੇ ਇੱਦਾਂ ਦੀ ਹੇਟ ਸਪੀਚ ਦਿੱਤੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਦੰਗੇ ਭੜਕਾਉਣ ਦੀ ਜਾਂ ਦੋ ਸਮੁਦਾਇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਪ੍ਰੋਫਾਈਲਾਂ ਚੈੱਕ ਕੀਤੀਆਂ, ਆਪਣੇ ਸਟੇਟਸ ਚੈੱਕ ਸਾਰੇ ਕੀਤੇ ਹੈ, ਕੋਈ ਵੀ ਇੱਦਾਂ ਦਾ ਸਾਡੇ ਉੱਤੇ ਕਮੈਂਟ ਵੀ ਇੱਦਾਂ ਦਾ ਕੋਈ ਨਹੀਂ ਆਇਆ ਗਲਤ ਕਿ ਹਾਂ ਵੀ ਜਿਨ੍ਹਾਂ ਨੂੰ ਤੇ ਲੈ ਕੇ ਇਹ ਸਾਡੇ ਵੱਲੋਂ ਇੱਦਾਂ ਦਾ ਕੁਛ ਹੋਇਆ ਹੋਵੇ।
ਕੀ ਲੱਗਦਾ ਕੀ ਕੀ ਕਾਰਨ ਆ ਫਿਰ ਵੀ ਪੁਲਿਸ ਨੇ ਕਿਉਂ ਪਰਚੇ ਦਿੱਤੇ?
ਬਿਲਕੁਲ, ਆਹ ਤਾਂ ਹੁਣ ਦੇਖੋ ਜੀ, ਅਸੀਂ ਹੁਣ ਆਪਣੇ ਧਰਮ ਦੀ ਗੱਲ ਜੋ ਕਿ ਪਿਛਲੇ ਦਿਨੀ ਜੋ ਦੋ ਜਣਿਆਂ ਦੇ ਘਰੇ ਪੈਟਰੋਲ ਪੰਪ ਨਾਲ ਬਲਾਸਟ ਹੋਇਆ ਜੀ, ਅਸੀਂ ਉਸ ਬਾਰੇ ਵੀ ਨਹੀਂ ਕੁਝ ਬੋਲ ਸਕਦੇ। ਬਰੈਂਪਟਨ 'ਚ ਹਿੰਦੂ ਮੰਦਰਾਂ 'ਤੇ ਹਮਲਾ ਹੋਇਆ, ਉਸ ਬਾਰੇ ਵੀ ਨਹੀਂ ਅਸੀਂ ਬੋਲ ਸਕਦੇ। ਫਿਰ ਤਾਂ ਬਹੁਤ ਗਲਤ ਗੱਲ ਹੈ, ਫਿਰ ਤਾਂ ਅਸੀਂ ਘਰੇ ਹੀ ਬਹਿ ਜਾਂਦੇ ਹਾਂ ਜੀ। ਦੇਖੋ ਜੀ, ਉਹ ਕਿਸੇ ਹੋਰ 'ਤੇ ਹੋਣਗੇ, ਪਰ ਸਾਨੂੰ ਆਪਣੇ ਆਪਣੇ ਪ੍ਰਵਕਤਾ ਤੇ ਸਾਨੂੰ ਆਪਣੀ ਟੀਮ ਬਾਰੇ ਪਤਾ। ਅਸੀਂ ਕਦੀ ਵੀ ਅਗਰ ਸਾਡੀ ਟੀਮ 'ਚੋਂ ਵੀ ਕੋਈ ਬੰਦਾ ਇੱਦਾਂ ਦਾ ਬਿਆਨ ਦਿੰਦਾ, ਜਿੱਦਾਂ ਪਿਛਲੇ ਕੁਛ ਸਾਲ ਪਹਿਲਾਂ ਹਰੀਸ਼ ਸਿੰਗਲਾ ਨੇ ਪਟਿਆਲੇ ਤੋਂ ਬਿਆਨ ਦਿੱਤਾ ਸੀਗਾ ਜਾਂ ਢਾਲੀ ਉੱਥੋਂ ਗੁਰਦਾਸਪੁਰ ਤੋਂ ਹਰਵਿੰਦਰ ਸੋਨੀ ਨੇ ਕੋਈ ਦਰਬਾਰ ਸਾਹਿਬ ਬਾਰੇ ਬਿਆਨ ਦਿੱਤਾ ਸੀ, ਸਾਡੀ ਪਾਰਟੀ ਨੇ ਇੰਸਟੈਂਟ ਉਹਨਾਂ ਨੂੰ ਬਾਹਰ ਕੱਢਿਆ ਸੀ। ਸਾਡੀ ਪਾਰਟੀ ਵਿੱਚ ਕੋਈ ਵੀ, ਅਸੀਂ ਸਾਰੇ ਸਮੁਦਾਇ ਨੂੰ ਨਾਲ ਲੈ ਕੇ ਹਿੰਦੂ ਭਾਈਚਾਰੇ ਸਾਡਾ ਨੌ ਮਾਸ ਦਾ ਜਿਹੜਾ ਰਿਸ਼ਤਾ ਹੈ, ਉਹ ਜਿੱਦਾਂ ਕਾਇਮ ਸੀਗਾ ਉੱਦਾਂ ਹੀ ਕਾਇਮ ਅਸੀਂ ਰੱਖਾਂਗੇ।
ਪਰ ਲੱਗਦਾ ਵੀ ਸ਼ਿਵ ਸੈਨਾ।
ਸਾਡੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਉਹਨਾਂ ਨੂੰ ਕਿਹੜੇ ਵਿਹਾਵ ਦੇ ਨਾਲ ਦੇ ਪਰਚਾ ਦਿੱਤਾ ਗਿਆ। ਜਿੱਦਾਂ ਕਿ ਮੈਂ ਅੱਜ ਸਮਾਨ ਜੋ ਚੱਡਾ ਚੰਦਰਕਾਂਤ ਚੱਡਾ ਜੀ ਨੇ, ਅਸੀਂ ਸਮਾਜ ਵੱਲੋਂ ਦੇਖੋ ਜੀ, ਅਸੀਂ 8 ਟਰੱਕ ਜਦੋਂ ਬਾੜ੍ਹ ਆਈਆਂ ਸੀ ਪੰਜਾਬ ਦੇ ਵਿੱਚ, ਅਸੀਂ ਉਦੋਂ ਸੇਵਾ ਆਪਣੀ ਦਿੱਤੀ, ਠੀਕ ਹੈ ਜੀ। ਇੱਦਾਂ ਹੀ ਉਹ ਆਪਣੇ ਸਪਸ਼ਟੀਕਰਨ ਦੇ ਦੇਣ ਸਮਾਜ। ਇਹ ਵਪਾਰੀ ਮਰਿਆ ਸੀਗਾ ਜੀ ਨਕੋਦਰ ਦੇ ਵਿੱਚ, ਅਸੀਂ ਉੱਥੇ ਗਏ, ਠੀਕ ਹੈ ਜੀ। ਇੱਦਾਂ ਦੇ ਸਾਡੀ ਪਾਰਟੀ ਕਦੀ ਵੀ ਆਪ ਸੋਨੀ ਹੈ ਜੀ ਗੁਰਦਾਸਪੁਰ ਦਾ, ਇਹਨੇ ਜੀ ਹਰਿਮੰਦਰ ਸਾਹਿਬ ਜੀ ਬਾਰੇ ਗਲਤ ਬੋਲਿਆ ਸੀਗਾ ਤੇ ਅਸੀਂ ਤੁਰੰਤ ਪਾਰਟੀ ਚੋਂ ਬਾਹਰ ਕੱਢਿਆ ਸੀਗਾ। ਇੱਦਾਂ ਹੀ ਸਾਨੂੰ ਪਤਾ ਤਾਂ ਲੱਗੇ ਕਿ ਚੱਡਾ ਜੀ ਨੇ ਬੋਲਿਆ ਕੀ ਆ, ਕਿਉਂਕਿ ਉਹਦਾ ਧਰਮ। ਆਹ ਲਓ ਜੀ, ਆਹ ਲਓ, ਅਸੀਂ ਸਾਡੀ ਸਿਕਿਉਰਿਟੀ ਦਾ ਸੀਗਾ, ਅਸੀਂ ਸਿਕਿਉਰਿਟੀ ਵੀ ਵਾਪਸ ਕੀਤੀ ਆ। ਅਸੀਂ ਇਹ ਨਹੀਂ ਹੈ ਕਿ ਸਾਡੀ ਸ਼ਿਵ ਸੈਨਾ ਕੀ ਸਿਕਿਉਰਿਟੀ ਦੇ ਕਰਕੇ, ਕਿ ਥ੍ਰੈਟ ਕਰਕੇ, ਅਸੀਂ ਸਮਾਜ ਦੇ ਵਿੱਚ ਤੇ ਧਰਮ ਦੇ ਵਿੱਚ ਹਰ ਵਾਰੀ ਆਪਣਾ ਸਹਿਯੋਗ ਦਿੱਤਾ, ਪਰ ਇਹ ਪਤਾ ਨਹੀਂ ਕਿਹੜੀ ਬੇਰੁਖੀ ਹੋ ਗਈ ਹੈ ਕਿ ਸਾਡੇ ਦੇ ਪਰਚੇ ਦੇ ਰਹੇ ਆ। ਅਸੀਂ ਸਮਾਜ ਦੀ ਗੱਲ ਕਰੀਏ, ਧਰਮ ਦੀ ਗੱਲ ਕਰੀਏ, ਜਾਂ ਤਾਂ ਇੱਕ ਮੈਨੂੰ ਇੱਕ ਦਿਖਾ ਦੇਣ, ਫਿਰ ਅਸੀਂ ਵੀ ਸਾਡੀ ਪਾਰਟੀ ਦੇ ਯੋਗਰਾਜ ਸ਼ਰਮਾ ਜੀ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਖੜਨਗੇ ਕਿ ਉਹਨਾਂ ਨੇ ਇਹ ਗਲਤ ਕੀਤਾ। ਇੱਕ ਵੀ ਦੱਸ ਦੇਣ ਕਿ ਕਿਹੜੀ ਹਾਰਟ ਸਪੀਚ।
ਖੈਰ, ਦੱਸ ਦਈਏ ਕਿ ਭੜਕਾਊ ਭਾਸ਼ਣ ਦੇ ਮਾਮਲੇ ਦੇ ਵਿੱਚ ਇਹਨਾਂ ਸ਼ਿਵ ਸੈਨਾ ਦੇ ਆਗੂਆਂ ਦੇ ਉੱਤੇ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ, ਪਰ ਜਿਸ ਤੋਂ ਬਾਅਦ ਹੁਣ ਸ਼ਿਵ ਸੈਨਾ ਦੇ ਆਗੂਆਂ ਦੇ ਵੱਲੋਂ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਪਰਚੇ ਰੱਦ ਕੀਤੇ ਜਾਣ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।